ਜਿਹੜੇ ਜਿਹੜੇ ਲੋਕ ਗੂੜ੍ਹੇ ਰੰਗ ਦੀਆਂ ਜਾਂ ਤੇਜ਼ ਰੰਗ ਦੀਆਂ ਮਠਿਆਈਆਂ ਖਾਂਦੇ ਨੇ, ਉਹਨਾਂ ਨੂੰ ਆਹ ਤਿੰਨ ਰੋਗ ਜ਼ਰੂਰ ਲੱਗ ਜਾਂਦੇ ਨੇ, ਭਾਵੇਂ ਉਹ ਵੱਡੀ ਉਮਰ ਦੇ ਹੋਣ, ਭਾਵੇਂ ਉਹ ਛੋਟੀ ਉਮਰ ਦੇ ਹੋਣ। ਤੁਸੀਂ ਵੇਖਿਆ ਹੋਣਾ ਕਿ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਸਾਰੇ ਤੇਜ਼ ਰੰਗਾਂ ਦੀਆਂ ਮਠਿਆਈਆਂ ਜਿਹੜੀਆਂ ਨੇ ਉਹ ਮਿਲਦੀਆਂ ਨੇ। ਉਹਨਾਂ ਨੂੰ ਤੁਸੀਂ ਕੋਈ ਵੀ ਨਾਂ ਦੇ ਸਕਦੇ ਹੋ। ਆਪਾਂ ਆਮ ਨਾਵਾਂ ਦੇ ਵਿੱਚ ਜਿਵੇਂ ਕਹਿ ਸਕਦੇ ਗੂੜ੍ਹੇ ਰੰਗ ਦੀਆਂ ਜਲੇਬੀਆਂ ਹੋ ਗਈਆਂ, ਗੁਲਾਬ ਜਾਮਣ ਹੋ ਗਏ, ਚਮਚਮ ਹੋ ਗਏ ਜਾਂ ਕਈ ਤਰ੍ਹਾਂ ਦੀਆਂ ਹੋਰ ਸਵੀਟ ਡਿਸ਼ ਹੋ ਗਈਆਂ, ਜਿਹੜੀਆਂ ਆਪਾਂ ਆਮ ਤੌਰ 'ਤੇ ਦੁਕਾਨਾਂ ਤੋਂ ਲੈ ਕੇ ਖਾਂਦੇ ਹਾਂ। ਅਸੀਂ ਬਹੁਤ ਚਾਵਾਂ ਨਾਲ ਖਾਂਦੇ ਹਾਂ, ਬੱਚੇ ਵੀ ਬੜੇ ਚਾਵਾਂ ਨਾਲ ਖਾਂਦੇ ਨੇ। ਪਰ ਕੀ ਸਾਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਕਿ ਇਹ ਗੂੜ੍ਹੇ ਰੰਗ ਜਿਹੜੇ ਨੇ ਇਹ ਅਸਲੀ ਰੰਗ ਨੇ ਕਿ ਜਾਂ ਨਕਲੀ ਰੰਗ ਨੇ, ਇਹ ਸਿੰਥੈਟਿਕ ਰੰਗ ਨੇ ਕਿ ਜਾਂ ਕਾਰਸੋਜੈਨਿਕ ਰੰਗਾਂ ਦਾ ਹੀ ਇੱਕ ਮਿਸ਼ਰਣ ਹੁੰਦਾ ਹੈ, ਜੋ ਸਾਡੇ ਸਰੀਰ ਨੂੰ ਜਿਵੇਂ ਕੈਂਸਰ ਦਾ ਰੋਗ ਲੱਗਣਾ, ਕਿਡਨੀਆਂ ਦਾ ਬਹਿ ਜਾਣਾ, ਹਾਰਟ ਦਾ ਬਹਿ ਜਾਣਾ, ਚਮੜੀ ਦੇ ਰੋਗ ਲੱਗ ਜਾਣੇ ਅਤੇ ਹੋਰ ਬਹੁਤ ਸਾਰੇ ਅਜਿਹੇ ਰੋਗ ਜਿਹੜੇ ਸਾਨੂੰ ਬਿਮਾਰੀਆਂ ਵੱਲ ਧੱਕਦੇ ਨੇ ਅਤੇ ਬਿਮਾਰੀਆਂ ਤੋਂ ਮੌਤ ਵੱਲ ਧੱਕਦੇ ਨੇ। ਅੱਜ ਕਿੰਨੀਆਂ ਔਰਤਾਂ ਨੂੰ ਇਹ ਜਿਹੜੇ ਕਿਡਨੀਆਂ ਦੇ ਰੋਗ ਲੱਗ ਰਹੇ ਨੇ, ਕਿਤੇ ਇਹ ਉਹ ਗੂੜ੍ਹੇ ਰੰਗ ਦੀਆਂ ਮਠਿਆਈਆਂ ਕਾਰਨ ਤਾਂ ਨਹੀਂ? ਕਿੰਨੇ ਬੱਚਿਆਂ ਨੂੰ ਰੋਗ ਲੱਗ ਰਹੇ ਨੇ, ਕਿੰਨਿਆਂ ਲੋਕਾਂ ਨੂੰ ਕੈਂਸਰ ਦਾ ਰੋਗ ਲੱਗ ਰਿਹਾ ਆ, ਕੀ ਇਹ ਸਾਰਾ ਕਾਰਨ ਮਠਿਆਈਆਂ ਦੇ ਗੂੜ੍ਹੇ ਰੰਗਾਂ ਦਾ ਤਾਂ ਨਹੀਂ? ਇਹ ਸਵਾਲ ਤਾਂ ਫਿਰ ਜਵਾਬ ਮੰਗਦੇ ਹੀ ਨੇ। ਤੁਸੀਂ ਸਭ ਜਾਣਦੇ ਹੋ ਕਿ ਜਿਹੜੇ ਵੀ ਗੂੜ੍ਹੇ ਰੰਗ ਹੁੰਦੇ ਨੇ ਉਹ ਸਾਰੇ ਦੇ ਸਾਰੇ ਹੀ ਸਿੰਥੈਟਿਕ ਰੰਗ ਪਾਏ ਜਾਂਦੇ ਨੇ। ਕੁਦਰਤੀ ਰੰਗ ਬਹੁਤ ਘੱਟ ਹੁੰਦੇ ਨੇ। ਸਿੰਥੈਟਿਕ ਰੰਗ ਹੋਣ ਕਾਰਨ ਉਹਨਾਂ ਰੰਗਾਂ ਦੇ ਨਾਲ ਜਿਹੜੇ ਆ ਮਨੁੱਖ ਨੂੰ ਜਿਹੜਾ ਵਾ ਬਹੁਤ ਹੀ ਹਾਨੀਕਾਰਕ ਬਿਮਾਰੀਆਂ ਜਿਹੜੀਆਂ ਪਕੜ ਲੈਂਦੀਆਂ ਨੇ, ਜਿਵੇਂ ਮੰਨ ਲਓ ਕਿਡਨੀਆਂ ਦਾ ਬਹਿ ਜਾਣਾ, ਕਿਉਂਕਿ ਜਿਹੜੇ ਗੂੜ੍ਹੇ ਰੰਗ ਨੇ ਨਕਲੀ ਰੰਗ ਨੇ, ਸਿੰਥੈਟਿਕ ਰੰਗ ਨੇ, ਫਿਰ ਇਹ ਸਾਡੀਆਂ ਕਿਡਨੀਆਂ ਨੂੰ ਖਰਾਬ ਕਰਦੇ ਨੇ, ਕਿਉਂਕਿ ਹਰੇਕ ਮਠਿਆਈ ਜਿਹੜੀ ਅਸੀਂ ਖਾਂਦੇ ਉਹ ਸਾਡੇ ਬਲੱਡ 'ਚ ਜਾਂਦੀ ਆ ਅਤੇ ਬਲੱਡ ਜਿਹੜਾ ਸਾਡਾ ਸਾਰੇ ਸਰੀਰ ਨੂੰ ਫਿਰ ਜਾਂਦਾ ਆ, ਜਿਵੇਂ ਸਾਡੇ ਹਾਰਟ ਤੋਂ ਜਾਂਦਾ ਆ, ਸਾਡੀਆਂ ਕਿਡਨੀਆਂ ਰਾਹੀਂ ਕਿਡਨੀਆਂ ਫਿਲਟਰੇਟ ਕਰਦੀਆਂ ਨੇ ਖੂਨ ਨੂੰ। ਇਸ ਤਰ੍ਹਾਂ ਕਰਨ ਦੇ ਨਾਲ ਸਾਡੇ ਸਰੀਰ ਨੂੰ ਬਹੁਤ ਹੀ ਨੁਕਸਾਨਦਾਇਕ ਜਿਹੜੇ ਰੋਗ ਪਕੜਦੇ ਜਾ ਰਹੇ ਨੇ, ਖਾਸ ਕਰਕੇ ਬੱਚਿਆਂ ਨੂੰ ਵੀ ਅਤੇ ਹੋਰ ਵੀ ਲੋਕਾਂ ਨੂੰ। ਨਾਲ ਦੀ ਨਾਲ ਕੈਂਸਰ ਦਾ ਰੋਗ ਬਹੁਤ ਤੇਜ਼ੀ ਨਾਲ ਵੱਧ ਰਿਹਾ ਹੈ, ਚਾਹੇ ਉਹ ਕਿਸੇ ਵੀ ਇਲਾਕੇ ਦੇ ਲੋਕ ਹੋਣ, ਕਿਉਂਕਿ ਜਦੋਂ ਸਿੰਥੈਟਿਕ ਰੰਗ ਖਾਵਾਂਗੇ, ਧੜਾ ਧੜ ਖਾਂਦੇ ਹਾਂ, ਜਿਵੇਂ ਬਹੁਤ ਸਾਰੇ ਮਿੱਠੇ ਜ਼ਹਿਰ 'ਚ, ਕੋਲਡ ਡਰਿੰਕਸ ਵਿੱਚ ਵੀ ਕਿੰਨੇ ਡਾਰਕ ਰੰਗ ਹੁੰਦੇ ਨੇ, ਉਹ ਸਾਰੇ ਦੇ ਸਾਰੇ ਸਿੰਥੈਟਿਕ ਰੰਗ ਹੀ ਮੰਨੇ ਜਾਂਦੇ ਨੇ, ਕਿਉਂਕਿ ਇਹਨਾਂ ਰੰਗਾਂ ਦੇ ਵਿੱਚ ਜਿਹੜੇ ਸਿੰਥੈਟਿਕ ਰੰਗ ਹੁੰਦੇ ਨੇ, ਇਹ 'ਚ ਤੱਤ ਪਾਇਆ ਜਾਂਦਾ ਕਾਰਸੋਜੈਨਿਕ ਕਾਰਸੋਜੈਨਿਕ ਜੋ ਸਾਡੀਆਂ ਗੁਰਦਿਆਂ ਨੂੰ, ਸਾਡੀਆਂ ਕਿਡਨੀਆਂ ਨੂੰ, ਸਾਡੇ ਲਿਵਰ ਨੂੰ, ਸਾਡੇ ਹਾਰਟ ਨੂੰ, ਕੈਂਸਰ ਦੇ ਰੋਗਾਂ ਨੂੰ ਬਹੁਤ ਤੇਜ਼ੀ ਨਾਲ ਵਧਾਉਂਦਾ ਆ। ਅੱਜ ਸਾਡੇ ਲੋਕਾਂ ਨੂੰ ਇਹ ਰੋਗ ਬੜੀ ਤੇਜ਼ੀ ਨਾਲ ਲੱਗ ਰਹੇ ਆ। ਕਿਉਂ ਨਾ ਹੋਵੇ ਇਹਨਾਂ ਤੋਂ ਬਚਿਆ ਜਾਵੇ। ਜੇ ਸਵੀਟ ਖਾਣੀ ਹੋਵੇ, ਮਿੱਠਾ ਖਾਣਾ ਹੋਵੇ, ਸਾਨੂੰ ਘੱਟ ਤੋਂ ਘੱਟ ਰੰਗਾਂ ਵਾਲੇ ਖਾਣੇ ਚਾਹੀਦੇ ਨੇ, ਜਿਨ੍ਹਾਂ ਦੇ ਵਿੱਚ ਬਹੁਤ ਰੰਗ ਫਿੱਕੇ ਹੋਣ, ਤਾਂ ਕਿ ਸਾਡੇ ਸਰੀਰ ਨੂੰ ਬਹੁਤਾ ਨੁਕਸਾਨ ਨਾ ਹੋ ਸਕੇ। ਅਤੇ ਜੇ ਅਸੀਂ ਇੱਧਰ ਧਿਆਨ ਨਹੀਂ ਦੇਵਾਂਗੇ, ਫਿਰ ਸਾਡੇ ਲੋਕਾਂ ਨੂੰ ਇਹ ਬਿਮਾਰੀਆਂ ਲੱਗਣਗੀਆਂ, ਸਾਡੇ ਲੋਕ ਬਹੁਤ ਛੇਤੀ ਮੌਤ ਦੇ ਮੂੰਹ ਵੱਲ ਜਾ ਸਕਦੇ ਨੇ। ਮੈਂ ਆਸ ਕਰਦਾ ਬੱਚੇ ਵੀ ਅਤੇ ਸਾਡੇ ਵੱਡੇ ਵੀ ਭੈਣ ਭਰਾ ਜਿਹੜੇ ਨੇ ਉਹ ਵੀ ਇਸ ਗੱਲਾਂ ਦਾ ਖਿਆਲ ਰੱਖਣ ਕਿ ਗੂੜ੍ਹੇ ਰੰਗ ਦੀਆਂ ਮਠਿਆਈਆਂ ਤੋਂ ਬਚਿਆ ਜਾ ਸਕੇ। ਇਹ ਮਠਿਆਈਆਂ ਸਾਨੂੰ ਮੌਤ ਵੱਲ ਹੌਲੀ ਹੌਲੀ ਧੱਕਦੀਆਂ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।